ਹਾਂਜੀ ਵੀਰ ਮੇਰੇ, ਆ ਸਵੇਰ ਦਾ ਸਮਾਂ ਨਹੀਂ ਬਲਕਿ ਸ਼ਾਮ ਦੇ, ਰਾਤ ਦੇ ਯਾਨੀ ਸਾਢੇ ਸੱਤ ਵੱਜ ਗਏ ਆ। ਬਾਰਿਸ਼ ਪਈ ਏ। ਬਾਰਿਸ਼ ਤੋਂ ਬਾਅਦ ਇੱਧਰ ਦੇਖੋ ਰੈਂਬੋ ਵੀ, ਜਿਹਨੂੰ ਸਤਰੰਗੀ ਪੀਂਘ ਕਹਿੰਦੇ ਆ, ਉਹ ਵੀ ਦਿਖ ਰਹੀ ਏ। ਆ ਖੇਤਾਂ 'ਚ ਪਾਣੀ ਦਿਖ ਰਿਹਾ ਤੁਹਾਨੂੰ। ਤੇ ਬਾਰਿਸ਼ ਨਾਲ ਮਿੱਟੀ ਘੱਟਾ ਇੱਕਦਮ ਥੱਲੇ ਬਹਿ ਜਾਂਦਾ। ਤਾਂ ਦੇਖੋ ਸ਼ਾਮ ਦੇ ਸਾਢੇ ਸੱਤ ਵਜੇ ਕਿੰਨਾ ਚਮਕਦਾਰ ਸੂਰਜ ਨਿਕਲਿਆ। ਸ਼ਾਮ ਸਾਢੇ ਸੱਤ ਵਜੇ ਉਨੱਤੀ ਜੂਨ। ਆਹ ਦੇਖੋ ਹੁਣ ਬਾਰਿਸ਼ ਪਈ ਸੀ, ਖੇਤਾਂ ਦੇ ਵਿੱਚ ਪਾਣੀ ਹੈ। ਅੱਧਾ ਘੰਟਾ ਪਹਿਲਾਂ ਲਾਈਟਾਂ ਜਗਾਤੀਆਂ ਸੀ, ਉਦੋਂ ਹਨੇਰਾ ਹੋ ਗਿਆ ਸੀ, ਪਰ ਕੁਦਰਤ ਦੇ ਰੰਗ ਵੇਖੋ ਕਿੰਨਾ ਚਮਕਦਾਰ ਸੂਰਜ ਨਿਕਲਿਆ, ਦੇਖਿਆ ਵੀ ਨਹੀਂ ਜਾਂਦਾ। ਇਸ ਤਰ੍ਹਾਂ ਦਾ ਨਜ਼ਾਰਾ ਬੜੇ ਸਾਲਾਂ ਬਾਅਦ ਦੇਖਣ ਨੂੰ ਮਿਲਦਾ ਹੁੰਦਾ। ਰਾਤ ਸਾਢੇ ਅੱਠ ਵਜੇ ਸੂਰਜ ਵੇਖੋ ਕਿੰਨਾ ਚਮਕਦਾ, ਉਨੱਤੀ ਜੂਨ। ਇੱਧਰ ਦੇਖੋ ਇਹਨਾਂ ਟਾਹਲੀਆਂ ਤੇ ਸੂਰਜ ਦੀ ਕਿਰਨਾਂ ਪੈ ਰਹੀਆਂ, ਛਿਪਦੇ ਸੂਰਜ ਦੀਆਂ। ਕਦੇ ਵੀ ਛਿਪਦੇ ਸੂਰਜ ਨੇ ਇੰਨੀ ਰੋਸ਼ਨੀ ਨਹੀਂ ਦਿੱਤੀ। ਬਾਕੀ ਇਸ ਟਾਈਮ ਦਾ ਵੈਸੇ ਹਨੇਰਾ ਹੋ ਜਾਂਦਾ ਹੁੰਦਾ। ਉਨੱਤੀ ਜੂਨ ਦੋ ਹਜ਼ਾਰ ਪੱਚੀ, ਪਿੰਡ ਸੰਘਾ, ਸਰਦੂਲਗੜ੍ਹ, ਪੰਜਾਬ। ਬਾਰਿਸ਼ ਦਾ ਪਾਣੀ ਖੇਤ ਭਰੇ ਪਏ ਨੇ। ਹੁਣ ਦੇਖੋ ਕਿੱਡੀ ਛੇਤੀ ਸੂਰਜ ਇੱਕਦਮ ਡਾਊਨ ਜਾ ਰਿਹਾ। ਜ਼ੂਮ ਕਰ ਦਈਏ ਤੁਹਾਨੂੰ। ਬਾਰਿਸ਼ ਦਾ ਨਜ਼ਾਰਾ, ਖੇਤਾਂ 'ਚ ਪਾਣੀ। ਪਿੰਡ ਸੰਘਾ, ਸਰਦੂਲਗੜ੍ਹ, ਪੰਜਾਬ। ਬਾਰਿਸ਼ ਤੋਂ ਬਾਅਦ ਇਸ ਤਰ੍ਹਾਂ ਦਾ ਨਜ਼ਾਰਾ ਬਹੁਤ ਨਿਵੇਕਲਾ ਵੇਖਣ ਨੂੰ ਮਿਲਦਾ। ਕੁਦਰਤ ਦੇ ਰੰਗ। ਦੇਖੋ ਦੇਖੋ ਕਿੱਡੀ ਛੇਤੀ ਛਿਪ ਰਿਹਾ ਹੁਣ, ਇੱਕਦਮ ਰੋਸ਼ਨੀ ਘਟ ਗਈ। ਬਿਲਕੁਲ ਮਹਿਸੂਸ ਹੋ ਰਿਹਾ ਹੁਣ ਸੂਰਜ ਥੱਲੇ ਜਾਂਦਾ।
ਇਹਨੂੰ ਕਹਿੰਦੇ ਭਾਈ ਕੁਦਰਤ ਦੇ ਨਜ਼ਾਰੇ ਤੇ ਕੁਦਰਤ ਦੇ ਰੰਗ। ਕੁਦਰਤ ਨੂੰ ਕੋਈ ਮਿਲ ਨਹੀਂ ਸਕਦਾ। ਸੂਰਜ ਛਿਪ ਚੱਲਿਆ ਤੇ ਹਨੇਰਾ ਵੀ ਉਸੇ ਟਾਈਮ ਹੀ ਹੁਣ ਹੋ ਜਾਣਾ। ਆ ਦੇਖੋ ਕਿੰਨਾ ਚਾਨਣ ਸੀ ਦੋ ਮਿੰਟ ਪਹਿਲਾਂ। ਇਹ ਨਜ਼ਾਰਾ ਤੁਸੀਂ ਵੇਖ ਲਿਆ ਹੋਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।